ਬਜ਼ੁਰਗਾਂ ਦੀ ਕਹਾਵਤ ਹੈ ਕਿ ਜਲਦਬਾਜ਼ੀ ਵਿੱਚ ਕੀਤੇ ਕੰਮ ਨੁਕਸਾਨਦੇਹ ਹੁੰਦੇ ਨੇ। ਇਹ ਜਿਹਾ ਨਗਰ ਕੌਂਸਲ ਵੱਲੋਂ ਮੁਲਤਾਨੀ ਚੌਂਕ ਤੋਂ ਮੁਬਾਰਕ ਮੰਜ਼ਿਲ ਨੂੰ ਜਾਂਦਾ ਰੋਡ ਤੇ ਸੀਵਰੇਜ ਦੇ ਪਾਈਪ ਅੰਦਰ ਹੀ ਟੁੱਟ ਜਾਣ ਕਾਰਨ ਬਦਬੂ ਵਾਲੇ ਪਾਣੀ ਨੇ ਦੁਕਾਨਦਾਰਾਂ ਤੇ ਕਲੋਨੀ ਦੇ ਲੋਕਾਂ ਨੂੰ ਨਰਕ ਵਾਲੀ ਜ਼ਿੰਦਗੀ ਜਿਉਣ ਦੇ ਲਈ ਮਜਬੂਰ ਕਰ ਦਿੱਤਾ ਹੈ। ਨਗਰ ਕੌਂਸਲ ਦੇ ਅਧਿਕਾਰੀ ਨੂੰ ਬਾਰ-ਬਾਰ ਕਹਿਣ ਤੇ ਵੀ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ।
ਮੇਰਾ ਨਾਮ ਦੀਪਕ ਜੈਨ ਹੈ ਜੀ।
ਆਪਾਂ ਕਿੱਥੇ ਖੜੇ ਆ? ਕਿਹੜਾ ਚੌਂਕ ਵਿੱਚ ਵੱਜਦਾ ਹੈ?
ਇਹ ਮੁਲਤਾਨੀ ਚੌਂਕ ਹੈ ਜੀ। ਸਾਡਾ ਘਰ ਆ ਸਾਹਮਣੇ, ਬਿਲਕੁਲ ਸਾਡਾ ਘਰ ਹੈ। ਸਾਡੇ ਘਰ ਦੇ ਪਿੱਛੇ ਬਿਲਕੁਲ ਆ ਗਲੀ ਜਾਂਦੀ ਹੈ, ਜਿਹੜੀ ਇੰਨੀ ਕੁ ਜ਼ਿਆਦਾ ਗੰਦੀ ਹੈ ਔਰ ਇੰਨੀ ਸਮੈਲ ਆਉਂਦੀ ਹੈ। ਸਾਰਾ ਸਾਨੂੰ ਐਂ ਲੱਗਦਾ ਜਿਵੇਂ ਅਸੀਂ ਨਾਲੇ ਦੇ ਉੱਪਰ ਬੈਠੇ ਹੁੰਦੇ ਹਾਂ।
ਇਹ ਗਲੀ ਦਾ ਨਾਮ ਕੀ ਹੈ? ਮੁਬਾਰਕ।
ਮੁਬਾਰਕ ਅ, ਕਿਹੜੀ ਨਵਾਬ ਸਾਹਿਬ ਦਾ ਜਿਹੜਾ ਮਹਿਲ ਹੈ, ਉਸ ਨੂੰ ਗਲੀ ਜਾਂਦੀ ਹੈ।
ਮਤਲਬ ਨਵਾਬ ਸਾਹਿਬ ਦਾ ਜਿਹੜਾ ਮਹਿਲ ਹੈ, ਉਹ ਉਹ ਮਹਿਲ ਨੂੰ ਜਾਂਦਾ ਰਸਤਾ ਹੈ।
ਹਾਂ, ਉਹਨੂੰ ਮੇਨ ਰੋਡ ਹੈ, ਉਸ ਉਹਨੂੰ ਅੰਦਰ ਜਾਂਦਾ ਜਿਹੜਾ ਮੇਨ ਰੋਡ।
ਉਹ ਰਸਤੇ ਦਾ ਹਾਲ ਤਾਂ ਮੇਰੇ ਖਿਆਲ ਬਹੁਤ ਵਧੀਆ ਹੈ।
ਬਹੁਤ ਬਹੁਤ ਬੁਰਾ ਹਾਲ ਹੈ ਜੀ। ਕਹਿਣ ਦਾ ਮਤਲਬ ਇਹ ਵੀ ਅਸੀਂ ਐਂ ਲੱਗਦਾ ਵੀ ਕਿਸੇ ਨਾਲੇ ਦੇ ਉੱਪਰ ਬੈਠੇ ਹੁੰਦੇ ਹਾਂ। ਇੰਨੀ ਜ਼ਿਆਦਾ ਸਮੈਲ ਆ ਰਹੀ ਹੈ, ਇੰਨਾ ਗੰਦਾ ਪਾਣੀ ਹੈ, ਸਾਰਾ ਮੱਛਰ ਇੱਥੇ ਪਨਪ ਰਿਹਾ। ਹੁਣ ਆਹ ਬਰਸਾਤ ਦਾ ਮੌਸਮ ਚੱਲ ਰਿਹਾ, ਤੁਹਾਨੂੰ ਪਤਾ ਵੀ ਇਹ ਇਹਨਾਂ ਦਿਨਾਂ ਦੇ ਵਿੱਚ ਬੱਚੇ ਬਿਮਾਰ ਹੁੰਦੇ ਨੇ, ਹੋ ਜਾਂਦੇ। ਹੁਣ ਇਹੋ ਜਿਹੇ ਪਾਣੀ 'ਚ ਬੱਚਾ ਬਿਮਾਰ ਨਹੀਂ ਹੋਊਗਾ ਤਾਂ ਦੱਸੋ ਹੁਣ ਕੀ ਹੋਊਗਾ?
ਤੁਸੀਂ ਇਸ ਦੇ ਸੰਬੰਧੀ ਕੋਈ ਈਓ ਨੂੰ ਜਾਂ ਐਸਡੀਐਮ ਨੂੰ ਕਿਸੇ ਨੂੰ ਚਿੱਠੀ ਪੱਤਰ ਵੀ ਦਿੱਤਾ?
ਅਸੀਂ ਕਮੇਟੀ ਦੇ ਵਿੱਚ ਦੋ ਤਿੰਨ ਵਾਰ ਦਫਾ ਜਾਇਆ ਹੈ, ਜਿਹੜੇ ਕਿ ਉਹ ਕਹਿੰਦੇ ਸੀ ਕਰਵਾਨੇ ਕਰਨ, ਪਰ ਹਾਲੇ ਤੱਕ ਉਹਨਾਂ ਦਾ ਕੋਈ ਐਕਸ਼ਨ ਆਇਆ ਨਹੀਂ ਹੈ। ਇਹਦੇ ਉੱਪਰ ਕੋਈ ਵੀ ਐਕਸ਼ਨ ਨਹੀਂ ਆਇਆ। ਆਨੇ ਆਨੇ ਕਰੀ ਜਾਂਦੇ ਹਾਂ। ਅਸੀਂ ਅੱਜ ਸਵੇਰ ਦੇ ਤਿੰਨ ਚਾਰ ਵਾਰ ਜਾ ਕੇ ਆਏ ਹਾਂ, ਪਰ ਉਹਨਾਂ ਦਾ ਇਸ ਉੱਪਰ ਕੋਈ ਹਲੇ ਸਾਨੂੰ ਕੋਈ ਜਵਾਬ ਨਹੀਂ ਆਇਆ ਵੀ ਕਦੋਂ ਆ ਰਹੇ ਹੈ, ਕਦੋਂ ਨਹੀਂ ਆ ਰਹੇ।
ਇਹ ਜਿਹੜਾ ਰੋਡ ਦੇ ਉੱਤੇ ਸੀਵਰੇਜ ਦਾ ਪਾਇਆ ਸੀਗਾ ਪਾਈਪ, ਕੀ ਇਹ ਨਗਰ ਕੌਂਸਲ ਨੇ ਸਹੀ ਢੰਗ ਨਾਲ ਪਾਇਆ ਲੱਗਦਾ ਜਾਂ ਨਹੀਂ ਲੱਗਦਾ ਤੁਹਾਨੂੰ?
ਹਾਂਜੀ, ਨਹੀਂ ਜੀ, ਸਾਨੂੰ ਨਹੀਂ ਲੱਗਦਾ ਵੀ ਨਗਰ ਕੌਂਸਲ ਨੇ ਸਹੀ ਢੰਗ ਨਾਲ ਪਾਇਆ, ਕਿਉਂਕਿ ਸਾਰਾ ਪੈਪ ਟੁੱਟਿਆ ਪਿਆ ਔਰ ਇੰਨੀ ਸਮੈਲ ਹੋ ਰੱਖੀ ਹੈ ਵੀ ਕਹਿਣ ਦੀ ਹੱਦ ਨਹੀਂ। ਸਾਨੂੰ ਤਾਂ ਲੱਗਦਾ ਸੀ ਇੱਕ ਨਾਲੇ ਦੇ ਉੱਪਰ ਬੈਠੇ ਹੁੰਦੇ ਆ।
ਇਹ ਪ੍ਰਸ਼ਾਸਨ ਤੋਂ ਕੀ ਮੰਗ ਕਰ ਰਹੇ ਹੋ ਤੁਸੀਂ?
ਅਸੀਂ ਪ੍ਰਸ਼ਾਸਨ ਨੂੰ ਇਹੀ ਕਹਿੰਦੇ ਕਿ ਭਾਈ ਇਹਨੂੰ ਠੀਕ ਕਰਾਇਆ ਜਾਵੇ, ਇਹਨੂੰ ਸਾਫ਼ ਸੁਥਰਾ ਬਣਾਇਆ ਜਾਵੇ, ਰੋਡ ਨੂੰ ਬਣਾ ਇਹਨੂੰ ਬਣਾਇਆ ਜਾਵੇ ਤਾਂ ਕਿ ਘੱਟੋ ਘੱਟ ਸਾਡੇ ਬੱਚੇ ਬਿਮਾਰ ਨਾ ਹੋਣ। ਸਾਰਾ ਸਿਰਫ ਅਸੀਂ ਨਹੀਂ ਆ, ਤੁਸੀਂ ਸਾਰਾ ਬਾਜ਼ਾਰ ਹੈ, ਤੁਸੀਂ ਦੇਖ ਰਹੇ ਹੋ, ਸਭ ਨੂੰ ਸਮੈਲ ਚੜ ਰਹੀ ਹੈ ਇਸ ਟਾਈਮ। ਇੰਨਾ ਕੁ ਬੁਰਾ ਹਾਲ ਹੈ, ਉਰੇ ਖੜਨਾ ਮੁਸ਼ਕਿਲ ਹੋਇਆ ਹੋਇਆ ਹੈ।
ਕਾਰੋਬਾਰ ਨੂੰ ਵੀ ਤੁਹਾਨੂੰ ਬੜਾ ਨੁਕਸਾਨ ਹੋ ਰਿਹਾ ਹੋਊ।
ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੈ ਜੀ ਕਾਰੋਬਾਰ ਨੂੰ। ਇਹਨਾਂ ਦੁੱਧ ਦੀ ਦੁਕਾਨ ਆ, ਹੁਣ ਦੱਸੋ, ਹੁਣ ਗਲੀ ਦੇ ਨੁੱਕਰ ਤੇ ਬਿਲਕੁਲ ਦੁੱਧ ਦੀ ਦੁਕਾਨ ਹੈ, ਤਾਂ ਹੁਣ ਦੁੱਧ ਵਾਲਾ ਵੀ ਵਿਚਾਰਾ ਕੀ ਕਰੂਗਾ, ਦੱਸੋ ਹੁਣ ਇਸ ਦੇ ਵਿੱਚ ਆ ਕੇ।
ਜੀ,
ਮੇਰਾ ਨਾਮ ਇਮਰਾਨ ਹੈ, ਮੁਹੰਮਦ ਇਮਰਾਨ।
ਤੁਹਾਡੀ ਦੁਕਾਨ ਕਿਹੜੇ ਚੌਂਕ 'ਚ ਹੈ?
ਮੁਲਤਾਨੀ ਚੌਂਕ ਦੇ ਬਿਲਕੁਲ ਵਿੱਚ ਹੈ ਜੀ, ਜਿਹੜਾ ਮੁਬਾਰਕ ਦਾ ਰਸਤਾ ਨਾਲ ਜਾ ਰਿਹਾ ਜੀ ਇਹਦੇ।
ਅੱਜ ਤੁਸੀਂ ਉਰੇ ਇਕੱਠੇ ਹੋਏ ਹੋ, ਕਿਉਂ ਹੋਏ ਹੋ?
ਮੇਰੀ ਦੁਕਾਨ ਦਾ ਬਹੁਤ ਬੁਰਾ ਹਾਲ ਹੈ ਜੀ। ਮੇਰੀ ਦੁੱਧ ਦੀ ਦੁਕਾਨ ਹੈ, ਮੈਂ ਦੁੱਧ ਨੂੰ ਪਿੱਛੇ ਰੱਖਣ ਲੱਗ ਗਿਆ। ਅੱਗੇ ਮੈਂ ਦੁੱਧ ਮੂਹਰੇ ਰੱਖ ਕੇ ਵੇਚਦਾ ਵਾ। ਮੇਰੇ ਉੱਪਰ ਛਿੱਟੇ ਆ ਰਹੇ ਨੇ ਗੰਦੇ ਸਮੰਦੇ, ਇਸ ਕਰਕੇ ਮੇਰੀ ਦੁਕਾਨਦਾਰੀ ਬਹੁਤ ਪਿੱਛੇ ਜਾ ਰਹੀ ਹੈ ਕੰਮ ਕਰਕੇ। ਇਹ ਰੋਡ ਬਣਾਤਾ ਜਾਵੇ, ਮੇਰੀ ਮੰਗ ਇਹ ਹੈ।